ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਸਿਵਲ ਹਸਪਤਾਲ ਦਾ ਇੱਕ ਨਿਆਂ ਰੂਪ ਨੂੰ ਲੈ ਕੇ ਜਿਹੜਾ ਨਵਾਂ ਬਣਾਇਆ ਜਾਣਾ, ਜਿਸ ਨੂੰ ਲੈ ਕੇ ਸਾਡੇ ਨਾਲ ਨੇ ਵੇਅਰ ਹਾਊਸ ਪੰਜਾਬ ਦੇ ਚੇਅਰਮੈਨ ਸਤ- ਸਤਿੰਦਰ ਸਿੰਘ ਚੱਠਾ। ਅਸੀਂ ਉਹਨਾਂ ਨਾਲ ਗੱਲ ਕਰਦੇ ਹਾਂ, ਕੀ ਕਹਿਣਾ ਚਾਹੁੰਦੇ ਸਰ? ਕੀ ਕਹੋਗੇ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਧੂਰੀ ਹਸਪਤਾਲ ਦੀ ਜਿਹੜੀ ਕਾਇਆ ਪਲਟਣ ਦਾ ਆਦੇਸ਼ ਜਾਰੀ ਕੀਤੇ ਨੇ, ਉਸ ਨੂੰ ਲੈ ਕੇ ਕੀ ਕਹੋਗੇ?
ਸਰਦਾਰ ਭਗਵੰਤ ਸਿੰਘ ਮਾਨ ਜੋ ਸੀਐਮ ਪੰਜਾਬ, ਉਹਨਾਂ ਦੇ ਓਐਸਡੀ ਸਰਦਾਰ ਓਮਕਾਰ ਸਿੰਘ ਸਿੱਧੂ ਸਾਹਿਬ ਦੇ ਸਾ- ਧੂਰੀ ਦੀ ਹਸਪਤਾਲ ਦੀ ਨੁਹਾਰ ਬਦਲੀ ਜਾ ਰਹੀ ਹੈ। ਇਹ ਬਹੁਤ ਹੀ ਸ਼ਲਾਘਾਯੋਗ ਕਦਮ ਹੈ। ਇਹ ਸਾਡੇ ਲਈ ਵੀ, ਸ਼ਹਿਰ ਵਾਸੀਆਂ ਲਈ ਵੀ ਬਹੁਤ ਵੱਡੀ ਅਚੀਵਮੈਂਟ ਹੈ। ਇਹ ਧੂਰੀ ਸ਼ਹਿਰ ਦੇ ਵਿੱਚ ਇਹ ਜਿਹੜਾ ਹਸਪਤਾਲ ਜੀ ਸਭ ਤੋਂ ਬਹੁਤ ਹੀ ਡਾਊਨ ਕੁਆਲਿਟੀ ਦਾ ਸੀ, ਬਹੁਤ ਘਟੀਆ ਕੁਆਲਿਟੀ ਦਾ ਸੀ। ਅੱਜ ਸਾਰਿਆਂ ਦੀ ਉਮੀਦ ਸੀਗੀ ਵੀ ਇਹ ਆਮ ਆਦਮੀ ਪਾਰਟੀ ਸਰਕਾਰ ਆਈ ਹੈ ਤਾਂ ਇਹ ਹਸਪਤਾਲ ਨੂੰ ਦੀ ਨੁਹਾਰ ਬਦਲੀ ਜਾਊਗੀ ਔਰ ਅੱਜ ਸ਼ੁਰੂ ਤੁਸੀਂ ਦੇਖ ਰਹੇ ਹੋ, ਇੱਥੇ ਵੀਡੀਓ ਦੇਖ ਰਹੇ ਹੋ ਵੀ ਇਹ ਨੁਹਾਰ ਬਦਲੀ ਜਾ ਰਹੀ ਹੈ। ਜੋ ਤੁਸੀਂ ਦੱਸਿਆ ਗਿਆ ਹੁਣੀ, ਤੀਹ ਬੈੱਡ ਦਾ ਇਹ ਹਸਪਤਾਲ ਜੱਚਾ ਬੱਚਾ ਹਸਪਤਾਲ ਬਣ ਰਿਹਾ ਹੈ ਔਰ ਇਹ ਤਕਰੀਬਨ ਡੇਢ ਸਾਲ ਦੇ ਵਿੱਚ ਇਹ ਪੂਰਾ ਹੋ ਜਾਣਾ ਹੈ ਔਰ ਇਹਦੇ ਉੱਪਰ ਵੀ ਬਹੁਤ ਪੈਸਾ ਲੱਗਣਾ ਹੈ, ਜੋ ਇਹਦਾ ਜਿਹੜਾ ਮਸ਼ੀਨਾਂ ਆਣੀਆਂ ਨੇ, ਬੈੱਡ ਆਣੇ ਨੇ ਜਾਂ ਹੋਰ ਆਣਾ ਹੈ। ਇਹ ਸਾਰੀ ਅਚੀਵਮੈਂਟ ਸਰਦਾਰ ਭਗਵੰਤ ਸਿੰਘ ਮਾਨ ਉਹ ਐਡੀ ਮੁੱਖ ਮੰਤਰੀ ਵੱਲੋਂ ਉਪਰਾਲਾ ਕੀਤਾ ਗਿਆ ਹੈ। ਅਸੀਂ ਸਾਰੀ ਸਾਰੀ ਧੂਰੀ ਦੀ ਟਾਈਮ ਟੀਮ, ਰਾਜਵੰਤ ਸਿੰਘ ਘੋਲੀ ਜੀ, ਨਰੇਸ਼ ਜੀ, ਹੋਰ ਅਮਰਦੀਪ ਧਾਨਰੇ, ਸਾਰੇ ਵੀ ਜਿੰਨੇ ਮੇਰੇ ਦੋਸਤ ਮਿੱਤਰ ਇੱਥੇ ਆਏ ਹੋਏ ਨੇ, ਸਾਰਿਆਂ ਦਾ ਸਾਰਾ ਬਹੁਤ ਸਹਿਯੋਗ ਹੈ। ਆ ਸਾਡਾ ਇਹ ਬਹੁਤ ਉਪਰਾਲਾ ਸੀ ਪਹਿਲਾਂ ਪਹਿਲਾਂ ਤੋਂ। ਅਸੀਂ ਇਹਦੇ ਖਿਲਾਫ ਬਹੁਤ ਧਰਨੇ ਦਿੰਦੇ ਰਹੇ ਪੁਰਾਣੀ ਸਰਕਾਰਾਂ ਦੇ ਵਿੱਚ। ਅੱਜ ਇਹ ਸਾਡਾ ਸੁਪਨਾ ਪੂਰਾ ਹੋਇਆ ਹੈ। ਇਹਦੇ ਲਈ ਮਾਨ ਸਰਕਾਰ ਨੂੰ ਮੈਂ ਬਹੁਤ ਬਹੁਤ ਵਧਾਈ ਦਿੰਦਾ।
ਸਰ, ਤੁਸੀਂ ਇੱਕ ਜਿਹੜੀ ਚੈਕਿੰਗ ਵੀ ਕੀਤੀ ਹੈ ਨਕਸ਼ੇ ਨਕਸ਼ੇ ਵਗੈਰਾ ਦੀ, ਕਿਸ ਤਰ੍ਹਾਂ ਦਾ ਉਹ?
ਉਹ ਨਕਸ਼ੇ ਦੇ ਦੇਖਣ ਨੂੰ ਜੋ ਸਾਨੂੰ ਮਿਲਿਆ ਹੈ, ਬਹੁਤ ਹੀ ਵਧੀਆ ਇਹਨਾਂ ਵੱਲੋਂ ਦੱਸਿਆ ਗਿਆ ਹੈ। ਅੱਜ ਗਰਾਊਂਡ ਤਿਆਰ ਹੋ ਚੁੱਕਿਆ ਹੈ। ਪੁਰਾਣਾ ਹੀ ਬਿਲਡਿੰਗ ਸੀ ਜਿਹੜੀ, ਉਹ ਟੁੱਟ ਚੁੱਕੀ ਹੈ ਔਰ ਇਹਨਾਂ ਨੇ ਹੁਣ ਬਹੁਤ ਜਲਦੀ ਇਹ ਤਿਆਰ ਕਰਨ ਲੱਗ ਲੱਗ ਪੈਣਾ ਹੈ। ਸਾਲ ਡੇਢ ਸਾਲ ਦੇ ਜੇ ਪੂਰਾ ਹੋ ਜਾਊਗਾ। ਇਹਨਾਂ ਦੇ ਲਈ ਮੈਂ ਬਹੁਤ ਹੀ ਸ਼ਲਾਘਾਯੋਗ ਕੰਮ ਕਰਦਾ। ਇਹ ਬਹੁਤ ਤਰੀਕਾ ਬਹੁਤ ਵਧੀਆ ਤਰੀਕੇ ਨਾਲ ਕੰਮ ਕਰ ਰਹੇ ਨੇ।
ਸਾਡੇ ਨਾਲ ਮਾਰਕੀਟ ਕਮੇਟੀ ਧੂਰੀ ਦੇ ਚੇਅਰਮੈਨ ਰਾਜਵੰਤ ਸਿੰਘ ਜੀ, ਉਹਨਾਂ ਨਾਲ ਗੱਲ ਕਰਦੇ ਹਾਂ, ਕੀ ਕਹਿਣਾ ਚਾਹ ਸਰ, ਕਿਵੇਂ ਦੇਖਦੇ ਹੋ ਇਸ ਸਿਵਲ ਹਸਪਤਾਲ ਦੀ ਜਿਹੜੀ ਕਾਇਆ ਪਲਟ ਰਹੀ ਹੈ ਤੇ ਕਿੰਨਾ ਟੋਟਲ ਖਰਚਾ ਆ ਰਿਹਾ?
ਬੜੇ ਲੰਮੇ ਸਮੇਂ ਤੋਂ ਧੂਰੀ ਦੇ ਲੋਕਾਂ ਦੀ ਜਿਹੜੀ ਮੰਗ ਸੀ ਹਸਪਤਾਲ ਦੀ, ਕਿਉਂਕਿ ਤੁਸੀਂ ਦੇਖ ਰਹੇ ਹੋ ਕਿ ਪੁਰਾਣੇ ਹਸਪਤਾਲ ਦੇ ਵਿੱਚ ਬਹੁਤ ਕਮੀਆਂ ਨੇ, ਭਾਵੇਂ ਉਹ ਮਸ਼ੀਨਾਂ ਹੋਣ, ਭਾਵੇਂ ਡਾਕਟਰਾਂ ਦੀ ਕਮੀ ਹੋਵੇ, ਭਾਵੇਂ ਬਿਲਡਿੰਗ ਦੀ ਕਮੀ ਹੋਵੇ। ਇਸ ਕਰਕੇ ਧੂਰੀ ਵਾਸੀ ਬਹੁਤ ਖੁਸ਼ਕਿਸਮਤ ਨੇ ਕਿ ਜਿਨ੍ਹਾਂ ਨੇ ਇੱਥੋਂ ਧੂਰੀ ਦੇ ਐਮਐਲਏ ਭਗਵੰਤ ਸਿੰਘ ਮਾਨ ਜੀ ਨੂੰ ਬਣਾਇਆ ਤੇ ਉਹਨਾਂ ਦੇ ਉਪਰਾਲੇ ਦੇ ਨਾਲ, ਕਿਉਂਕਿ ਉਹਨਾਂ ਦਾ ਆਪਣਾ ਸ਼ਹਿਰ ਹੈ। ਤੁਸੀਂ ਦੇਖਿਆ ਕਿ ਕਿਵੇਂ ਬਾਈ ਕਰੋੜ ਦੀ ਲਾਗਤ ਨਾਲ ਜਿਹੜਾ ਇੱਕ ਬਹੁਤ ਅੱਛਾ ਹਸਪਤਾਲ ਬਣ ਰਿਹਾ, ਜਿਹਦੇ ਵਿੱਚ ਹਰ ਸਹੂਲਤ ਹੋਊਗੀ ਤੇ ਉਹਦੀ ਸ਼ੁਰੂਆਤ ਹੋਈ ਹੈ ਔਰ ਪੰਦਰਾਂ ਸੋਲਾਂ ਮਹੀਨਿਆਂ ਦੇ ਵਿੱਚ ਵਿੱਚ ਇਹ ਤਕਰੀਬਨ ਤਿਆਰ ਹੋਊਗਾ। ਜਿੱਥੇ ਇਹ ਹਸਪਤਾਲ ਬਣ ਰਿਹਾ, ਉੱਥੇ ਸ਼ਹਿਰ ਦੀ ਵੀ ਕਾਇਆ ਕਲਪ ਪਲਟ ਰਹੀ ਹੈ। ਜਿਵੇਂ ਜਿਹੜਾ ਇੱਕ ਪੁਰਾਣਾ ਸੂਆ ਲੰਘਦਾ ਸੀ ਸ਼ਹਿਰ ਦੇ ਵਿੱਚੋਂ, ਉਹ ਪੂਰਾ ਕ ਉਹਦੀ ਕਵਰੇਜ ਹੋਈ ਹੈ ਬੱਤੀ ਕਰੋੜ ਰੁਪਏ ਦੀ ਲਾਗਤ ਨਾਲ। ਉਹਦੇ ਉੱਪਰ ਦੀ ਪਚਵੰਜਾ ਕਰੋੜ ਰੁਪਏ ਦੀ ਲਾਗਤ ਨਾਲ ਇੱਕ ਪੁਲ ਬਣ ਰਿਹਾ, ਜਿਹੜੀ ਲੰਮੇ ਸਮੇਂ ਤੋਂ ਲਈ ਲੋਕਾਂ ਦੀ ਮੰਗ ਸੀ, ਉਹ ਵੀ ਪੂਰੀ ਹੈ। ਇਸੇ ਤਰ੍ਹਾਂ ਹੀ ਸ਼ਹਿਰ ਦੇ ਵਿੱਚ ਸੀਵਰੇਜ ਜਾਂ ਗਲੀਆਂ ਨਾਲੀਆਂ ਦੇ ਜਿਹੜੇ ਕੰਮ ਨੇ, ਹੋਰ ਪਿੰਡਾਂ ਦੇ ਵਿੱਚ ਕਰੋੜਾਂ ਰੁਪਏ ਦੀ ਗ੍ਰਾਂਟਾਂ ਦੇ ਨਾਲ ਜਿਹੜੀ ਡਿਵੈਲਪਮੈਂਟ ਹੋ ਰਹੀ ਹੈ, ਇਹ ਸਿਰਫ ਤਾਂ ਹੀ ਹੋ ਰਹੀ ਹੈ ਕਿ ਸੀਐਮ ਸਾਹਿਬ ਦਾ ਆਪਣਾ ਹਲਕਾ ਹੈ, ਕਿਉਂਕਿ ਤੁਸੀਂ ਦੇਖਿਆ ਕਿ ਜਿਹੜੇ ਪੁਰਾਣੇ, ਭਾਵੇਂ ਉਹ ਪਟ ਮਹਾਰਾਜਾ ਪਟਿਆ ਅਮਰਿੰਦਰ ਸੀ, ਭਾਵੇਂ ਪ੍ਰਕਾਸ਼ ਸਿੰਘ ਬਾਦਲ ਸੀ, ਉਹਨਾਂ ਨੇ ਆਪਣੇ ਹਲਕਿਆਂ 'ਚ ਜਿੱਥੇ ਡਿਵੈਲਪਮੈਂਟ ਕਰਾਈ, ਪਰ ਜਿੱਥੇ ਜਿੱਥੇ ਮਾਨ ਸਾਹਿਬ ਇਕੱਲੇ ਧੂਰੀ 'ਚ ਡਿਵੈਲਪਮੈਂਟ ਨਹੀਂ, ਉਹ ਪੰਜਾਬ ਦੀ ਵੀ ਨਾਲ ਕਾਇਆ ਪਲਟ ਕਲ ਪਲਟ ਰਹੇ ਨੇ। ਜਿਵੇਂ ਚੌਵੀ ਘੰਟੇ ਸੌਰੀ ਬਿਜਲੀ ਫ੍ਰੀ ਦੇਣਾ, ਤਰਤਾਲੀ ਹਜ਼ਾਰ ਨੌਕਰੀਆਂ ਦੇਣੀਆਂ, ਤੇਰਾਂ ਹਜ਼ਾਰ ਦੇ ਕਰੀਬ ਕੱਚੇ ਮੁਲਾਜ਼ਮ ਪੱਕੇ ਕਰਨੇ, ਮੁਹੱਲਾ ਕਲੀਨਿਕਾਂ ਬਣਾਉਣੀਆਂ, ਸਰਕਾਰੀ ਐਮੀਨੈਂਸ ਸਕੂਲ ਬਣਾਉਣੇ, ਇਸੇ ਤਰ੍ਹਾਂ ਹੀ ਹੋਰ ਵੀ ਹੋਰ ਵੀ ਕਿਸਾਨਾਂ ਨੂੰ ਬਿਜਲੀ ਦਿਨ ਨੂੰ ਦੇਣੀ ਤੇ ਕਿਸੇ ਚੀਜ਼ ਦੀ, ਕਿਉਂਕਿ ਇੱਕ ਇਮਾਨਦਾਰ ਸਰਕਾਰ ਤੋਂ ਇਹੀ ਪਤਾ ਲੱਗ ਰਿਹਾ ਕਿ ਪੰਜਾਬ ਦੀ ਸਰਕਾਰ ਇਮਾਨਦਾਰ ਹੈ। ਇਸ ਕਰਕੇ ਜਿਹੜੀ ਪੰਜਾਬ ਦੀ ਜਿੱਥੇ ਧੂਰੀ ਦੀ ਕਾਇਆ ਕਲਪ ਪਲਟ ਰਹੀ ਹੈ, ਉੱਥੇ ਪੰਜਾਬ ਦੀ ਨੁਹਾਰ ਵੀ ਬਦਲ ਰਹੀ ਹੈ।
ਲੋਕ ਸਭਾ ਅ, ਚੋਣਾਂ ਨੂੰ ਲੈ ਕੇ ਗੱਲ ਕੀਤੀ ਜਾਵੇ ਤਾਂ ਕਿਸ ਤਰ੍ਹਾਂ ਦੀ ਤਿਆਰੀ ਨੇ?
ਅਸੀਂ ਤਾਂ ਤਿਆਰ ਹਾਂ ਲੋਕ ਸਭਾ ਚੋਣਾਂ 'ਚ ਪਹਿਲਾਂ ਹੀ, ਕਿਉਂਕਿ ਤਿਆਰੀ ਤਾਂ ਉਹਨਾਂ ਨੇ ਕਰਨੀ ਜਿਹੜੇ ਘਰ ਸੁੱਤੇ ਪਏ। ਪੁਰਾਣੇ ਜਿਹੜੇ ਸੀ ਕਿ ਪੁਰਾਣੀਆਂ ਸਰਕਾਰਾਂ ਕੀ ਕਰਦੀਆਂ ਸੀ ਕਿ ਪਹਿਲਾਂ ਹੀ ਜਦੋਂ ਸਰਕਾਰ ਆਉਂਦੀ ਸੀ ਪਿਛਲੇ ਸਾਲ ਜਾ ਕੇ ਕੰਮ ਕਰਦੇ ਸੀ। ਆਮ ਆਦਮੀ ਪਾਰਟੀ ਸਰਕਾਰ ਨੇ ਪਹਿਲਾਂ ਦੋ ਸਾਲ ਜਿਹੜੇ ਕੰਮ ਕੀਤੇ ਨੇ, ਉਹ ਪੁਰਾਣੀਆਂ ਸਰਕਾਰਾਂ ਦੇਖ ਲਓ ਪੰਜ ਸਾਲ 'ਚ ਵੀ ਸੀ ਉਹ ਕਰਦੀਆਂ, ਜਿੰਨੇ ਸਰ ਕੰਮ ਉਹਨਾਂ ਨੇ ਕੀਤੇ ਨੇ। ਇਸ ਲਈ ਆਮ ਆਦਮੀ ਪਾਰਟੀ ਤਿਆਰ ਹੈ। ਅਸੀਂ ਸਾਡੇ ਵਲੰਟੀਅਰ ਛੋਟੇ ਮੋਟੇ ਗਿਲੇ ਸ਼ਿਕਵੇ ਨੇ, ਉਹ ਆਪਾਂ ਅਸੀਂ ਦੂਰ ਕਰ ਲਾਂਗੇ, ਪਰ ਇੱਥੇ ਰਿਕਾਰਡ ਤੋੜ ਲੀਡ ਨਾਲ ਅਸੀਂ ਮੀਤ ਹੇਅਰ ਨੂੰ ਜਿਤਾਵਾਂਗੇ ਲੋਕ ਸਭਾ ਹਲਕਾ।
ਦੇਖਿਆ ਗਿਆ ਦੂਜੀਆਂ ਪਾਰਟੀਆਂ ਵੱਲ ਹਾਲ ਤੱਕ ਉਮੀਦਵਾਰ ਵੀ ਲੱਭ ਰਹੇ ਉਸ ਨੂੰ।
ਦੂਜੀਆਂ ਪਾਰਟੀਆਂ ਦਾ ਇਹ ਹਾਲ ਹੈ ਜੀ, ਜੇ ਉਹ ਕਦੇ ਢੀਂਡਸਾ ਸਾਹਿਬ ਕੋਲ ਜਾਂਦੇ ਨੇ ਤਾਂ ਉਹ ਕਹਿੰਦੇ ਨੇ ਮੈਂ ਨਹੀਂ ਚੋਣ ਲੜਨੀ, ਕਿਸੇ ਹੋਰ ਨੂੰ ਲੜਾ ਦਿਓ। ਕਦੇ ਗੋਬਿੰਦ ਕਾਂਝਲੇ ਕੋਲ ਜਾਂਦੇ ਨੇ। ਇਸੇ ਤਰ੍ਹਾਂ ਕਾਂਗਰਸ ਵਾਲੇ ਮੈਨੂੰ ਪਤਾ ਲੱਗਿਆ ਕਿ ਖਹਿਰਾ ਸਾਹਿਬ ਦੇ ਮਗਰ ਮਗਰ ਫਿਰਦੇ ਨੇ, ਇੱਥੋਂ ਵਾਲੇ ਤਾਂ ਸਾਰੇ ਭੱਜ ਗਏ, ਕਿਉਂਕਿ ਇਹਨਾਂ ਨੇ ਜੇ ਕੁਛ ਕੀਤਾ ਹੈ ਲੋਕਲ ਲੋਕ ਲੀਡਰਾਂ ਨੇ, ਭਾਵੇਂ ਉਹ ਸਿੰਗਲਾ ਸਾਹਿਬ ਹੋਣ, ਭਾਵੇਂ ਸਾਡੇ ਐਮ ਐਲ ਏ ਸਾਹਿਬ ਹੋਣ, ਉਹਨਾਂ ਨੇ ਜੇ ਕੀਤਾ ਹੁੰਦਾ ਤਾਂ ਲੋਕ ਉਸ ਉਹਨਾਂ ਨੂੰ ਮੂੰਹ ਵੀ ਲਾਉਂਦੇ। ਲੋਕ ਕਾਂਗਰਸ ਨੂੰ, ਅਕਾਲੀ ਦਲ ਨੂੰ, ਬੀਜੇਪੀ ਨੂੰ ਮੂੰਹ ਨਹੀਂ ਲਾਉਣਗੇ। ਆਮ ਆਦਮੀ ਪਾਰਟੀ ਦੇ ਤੇਰਾਂ ਦੇ ਤੇਰਾਂ ਉਮੀਦਵਾਰ ਜਿੱਤਣਗੇ।
ਅਰਵਿੰਦ ਕੇਜਰੀਵਾਲ ਦੀ ਗ੍ਰਿਫਤਾਰੀ ਨੂੰ ਲੈ ਕੇ ਕਿੰਨਾ ਕੁ ਫ- ਫਰਕ ਪਏਗਾ ਪਾ- ਪਾਰਟੀ ਨੂੰ ਚੋਣਾਂ ਦੇ ਵਿੱਚ?
ਲੋਕ ਬੜੇ ਸਮਝਦਾਰ ਨੇ। ਇਹ ਮੋਦੀ ਜੀ ਤੇ ਅਮਿਤ ਸ਼ਾਹ ਜੀ ਪਤਾ ਕੀ ਕੰਮ ਕਰ ਰਹੇ? ਜਿਹੜੇ ਔਰੰਗਜ਼ੇਬ ਵੇਲੇ ਕੰਮ ਹੁੰਦੇ ਸੀ, ਨਾਦਰਸ਼ਾਹੀ ਹੁਕਮ ਜਾਰੀ ਕਰਦੇ ਨੇ, ਉਦੋਂ ਲੋਕਾਂ ਨਾਲ ਉਹ ਇਸ ਤਰ੍ਹਾਂ ਦੇ ਧੱਕੇ ਹੁੰਦੇ ਸੀ ਜਿਹੜੇ ਅੱਜ ਮੋਦੀ ਤੇ ਅਮਿਤ ਸ਼ਾਹ ਬੀਜੇਪੀ ਸਰਕਾਰ ਕਰ ਰਹੀ ਹੈ। ਇੱਕ ਇਮਾਨਦਾਰ ਕੰਮ ਕਰਨ ਵਾਲੇ ਲੋਕਾਂ ਨੂੰ ਜੇਲ੍ਹਾਂ 'ਚ ਡੱਕ ਰਹੀ ਹੈ। ਇਸ ਤੋਂ ਪਤਾ ਲੱਗਦਾ ਕਿ ਮੋਦੀ ਦੀ ਸਰਕਾਰ ਤੇ ਔਰੰਗਜ਼ੇਬ ਦੀ ਹਕੂਮਤ 'ਚ ਕੋਈ ਫਰਕ ਨਹੀਂ ਸੀ। ਅੱਜ ਉਸੇ ਤਾਨਾਸ਼ਾਹੀ ਨਾਲ ਮੋਦੀ ਦੀ ਸਰਕਾਰ ਚੱਲ ਰਹੀ ਹੈ, ਪਰ ਪੰਜਾਬ ਦੇ ਲੋਕ ਇਹਨਾਂ ਚੋਣਾਂ ਦੇ ਵਿੱਚ ਵੋਟ ਨਾਲ ਜਵਾਬ ਦੇਣਗੇ ਇਹਨਾਂ ਨੂੰ। ਔਰ ਤੁਸੀਂ ਦੇਖਿਓ ਕਿ ਇਹਨਾਂ ਦਾ ਹਾਲ ਕੀ ਹੋਊਗਾ। ਲੋਕਾਂ ਨੇ ਇਹਨਾਂ ਨੂੰ ਪਿੰਡਾਂ 'ਚ ਪਿੰਡਾਂ 'ਚ ਤਾਂ ਪੰਜਾਬ ਦੇ ਵਿੱਚ ਪਿੰਡਾਂ 'ਚ ਤਾਂ ਇਹਨਾਂ ਨੂੰ ਲੋਕ ਲੋਕਾਂ 'ਚ ਲੋਕ ਵੜਨ ਨਹੀਂ ਦੇ ਰਹੇ, ਕਿਉਂਕਿ ਇਹ ਕਿਸਾਨ ਵਿਰੋਧੀ, ਜਦੋਂ ਕੋਈ ਹਕੂਮਤ ਕਿਸਾਨ ਵਿਰੋਧੀ ਹੁੰਦੀ ਹੈ, ਸਮਝੋ ਉਹ ਪੂਰੀ ਸਾਰੇ ਲੋਕ ਕਿਸਾਨੀ ਨਾਲ ਜੁੜੇ ਨੇ, ਉਹ ਲੋਕ ਵਿਰੋਧੀ ਹੈ। ਇਸ ਕਰਕੇ ਲੋਕ ਬੀਜੇਪੀ ਨੂੰ ਮੂੰਹ ਨਹੀਂ ਲਾਉਣਗੇ। ਆਮ ਆਦਮੀ ਪਾਰਟੀ ਤੇਰਾਂ ਦੀਆਂ ਤੇਰਾਂ, ਜਿਹੜਾ ਜਿਸ ਤਰ੍ਹਾਂ ਮਾਨ ਸਾਹਿਬ ਨੇ ਕਿਹਾ ਵੀ ਇਸ ਵਾਰ ਪੰਜਾਬ ਬਣੇਗਾ ਹੀਰੋ, ਰਿਜ਼ਲਟ ਆਏਗਾ ਤੇਰਾਂ ਜ਼ੀਰੋ।
ਇਹ ਸਨ ਮਾਰਕੀਟ ਕਮੇਟੀ ਧੂਰੀ ਦੇ ਚੇਅਰਮੈਨ ਰਾਜਵੰਤ ਸਿੰਘ ਜੀ, ਜਿਨ੍ਹਾਂ ਦਾ ਕਹਿਣਾ ਹੈ ਕਿ ਆਉਣ ਵਾਲੀਆਂ ਲੋਕ ਸਭਾ ਚੋਣਾਂ ਦੇ ਵਿੱਚ ਆਮ ਆਦਮੀ ਪਾਰਟੀ ਵੱਡੀ ਜਿੱਤ ਹਾਸਲ ਕਰੇਗੀ। ਦਵਿੰਦਰ ਕੀਪਰ, ਸਕਾਈ ਨਿਊਜ਼, ਧੂਰੀ, ਪੰਜਾਬ।